ਲੁਧਿਆਣਾ ਨਗਰ ਨਿਗਮ ਚੋਣਾਂ ਦੇ ਵਿੱਚ ਵਾਰਡ ਨੰਬਰ 24 ਤੋਂ ਗੁਰਮੀਤ ਸਿੰਘ ਮੁੰਡੀਆਂ ਚੋਣ ਜਿੱਤ ਚੁੱਕੇ ਨੇ। ਗੱਲਬਾਤ ਕਰਦੇ ਹਾਂ ਕਿ ਲੋਕਾਂ ਨੇ ਜਿਹੜਾ ਇਹਨਾਂ ਨੂੰ ਫਤਵਾ ਦਿੱਤਾ, ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਜੀ ਲੋਕਾਂ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 24 ਤੋਂ ਜੋ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੀਆਂ ਚੋਣਾਂ ਹੋਈਆਂ, ਜਿਸ ਵਿੱਚ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ, ਸਾਹਿਬ ਬਿਕਰਮ ਸਿੰਘ ਬਾਜਵਾ ਜੀ ਨੇ, ਜੋ ਸਾਡੇ ਹਲਕਾ ਇੰਚਾਰਜ ਨੇ ਸਾਹਨੇਵਾਲ ਦੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਜੋ ਇਲਾਕੇ ਦੇ ਲੋਕਾਂ ਨੇ, ਮੇਰੇ ਪਿੰਡ ਦੇ ਕਲੋਨੀਆਂ ਨਿਵਾਸੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਮੇਰੇ 'ਤੇ ਵਿਸ਼ਵਾਸ ਜਤਾਇਆ ਅਤੇ ਮੈਨੂੰ ਟਿਕਟ ਦਿੱਤੀ ਅਤੇ ਦਵਾਈ। ਉਸਦਾ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਟਿਕਟ ਦਵਾ ਕੇ ਮੇਰੇ 'ਤੇ ਯਕੀਨ ਕੀਤਾ। ਉਸ ਤੋਂ ਬਾਅਦ ਜੋ ਇਲਾਕੇ ਦੇ ਲੋਕਾਂ ਨੇ ਜਿਹੜੀ 3 ਮਹੀਨੇ ਦੀ ਕੰਪੇਨ ਸੀ, ਇੱਕ ਹਫ਼ਤੇ 'ਚ ਕੰਪਲੀਟ ਕੀਤੀ। ਦਿਨ ਰਾਤ ਇੱਕ ਕਰਕੇ ਰਾਤ ਨੂੰ 1 ਵਜੇ ਆਉਣਾ, ਤੜਕਿਓਂ ਫਿਰ 4 ਵਜੇ ਉੱਠ ਕੇ ਲੋਕਾਂ ਨੂੰ ਫੋਨ ਕਰਨਾ ਅਤੇ ਮਿਲਣਾ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਮੇਰੇ ਵਾਰਡ ਦੇ ਬਜ਼ੁਰਗਾਂ ਦਾ, ਵੀਰਾਂ ਦਾ, ਵੱਡੇ ਵੀਰਾਂ ਦਾ, ਛੋਟੇ ਵੀਰਾਂ ਦਾ ਅਤੇ ਭੈਣਾਂ ਦਾ, ਛੋਟੀਆਂ ਭੈਣਾਂ ਦਾ, ਸਾਰਿਆਂ ਬੱਚਿਆਂ ਦਾ ਧੰਨਵਾਦ ਕਰਦਾ ਅਤੇ ਮੇਰੇ ਪਰਿਵਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਪਰਿਵਾਰਾਂ ਨੇ ਇਕਜੁੱਟ ਹੋ ਕੇ ਇਸ ਇਲਾਕੇ ਦੀ ਜੋ ਵਾਰਡ ਨੰਬਰ 24 ਦੀ ਜਿੱਤ ਆ, ਉਹ ਯਕੀਨੀ ਬਣਾਈ। ਸਾਡੇ ਪਿੰਡ ਦੇ ਵਿੱਚ ਅਤੇ ਇਲਾਕੇ ਵਿੱਚ ਇੱਕ ਵੱਡੀ ਗੱਲ ਸਾਹਮਣੇ ਆਈ ਕਿ ਲੋਕਾਂ ਨੇ ਆਪਣੀਆਂ ਧੜੇਬੰਦੀਆਂ ਖਤਮ ਕਰਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਮੇਰੇ 'ਤੇ ਯਕੀਨ ਦਿਵਾਇਆ ਕਿ ਉਹ ਇਨਸਾਨ ਆ ਜਿਹਨੇ ਹਮੇਸ਼ਾ ਜ਼ਿੰਦਗੀ ਵਿੱਚ ਕਿਸੇ ਦਾ ਵਿਗਾੜਿਆ ਨਹੀਂ, ਹਰ ਇੱਕ ਦਾ ਸਵਾਰਿਆ, ਚਾਹੇ ਉਹ ਦੁਸ਼ਮਣ ਵੀ ਹੋਇਆ, ਵਿਰੋਧੀ ਵੀ ਹੋਇਆ, ਪਰ ਉਸ ਦਾ ਵੀ ਕਦੇ ਵੀ ਜ਼ਿੰਦਗੀ 'ਚ ਵਿਗਾੜਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਕਰਕੇ ਲੋਕਾਂ ਦਾ ਵੱਡਾ ਫਤਵਾ ਜੋ ਇਸ ਇਲਾਕੇ ਵਿੱਚ ਮਿਲਿਆ। ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਸਰਕਾਰ ਨਾਲ ਸਾਡਾ ਵੱਡਾ ਮੁਕਾਬਲਾ ਸੀ, ਲੇਕਿਨ ਲੋਕਾਂ ਨੇ ਉਸ ਨੂੰ ਇੱਕ ਈਜੀ ਬਣਾ ਤਾ, ਇੱਕ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਆਪੋ ਆਪਣੀਆਂ ਡਿਊਟੀਆਂ ਸਾਂਭ ਕੇ ਮੇਰੇ ਭਰਾਵਾਂ ਨੇ, ਸਾਰੇ ਪਿੰਡ ਦੇ ਭਰਾਵਾਂ ਨੇ, ਕਲੋਨੀ ਵਾਲੇ ਭਰਾਵਾਂ ਨੇ ਅਤੇ ਭੈਣਾਂ ਨੇ ਰਲ ਮਿਲ ਕੇ ਚੋਣ ਕੰਪੇਨ ਨੂੰ ਬਹੁਤ ਸਿਖਰਾਂ 'ਤੇ ਲਿਜਾ ਕੇ ਇਲਾਕੇ ਦੇ ਵਿੱਚ ਇਹ ਦਿਖਾ ਦਿੱਤਾ ਕਿ ਲੋਕ ਜਨਸ਼ਕਤੀ ਤਾਕਤ ਕੀ ਹੁੰਦੀ ਹੈ ਅਤੇ ਸਤਿਕਾਰ ਕੀ ਹੁੰਦਾ। ਜੇ ਮੈਂ ਜ਼ਿੰਦਗੀ ਵਿੱਚ ਉਹਨਾਂ ਦਾ ਪਿਆਰ ਅਤੇ ਸਤਿਕਾਰ ਉਹਨਾਂ ਨੂੰ ਦਿੰਦਾ ਆਇਆ ਅਤੇ ਉਹਨਾਂ ਨੇ ਮੈਨੂੰ ਆਪਣਾ ਪਿਆਰ ਅਤੇ ਸਤਿਕਾਰ ਦੇ ਕੇ ਮੇਰੇ 'ਤੇ ਕਰਜ਼ਾ ਚੜ੍ਹਾਇਆ, ਜੋ ਮੈਂ ਜ਼ਿੰਦਗੀ ਦੇ ਵਿੱਚ ਜਿੰਨਾ ਵੀ ਮੇਰੇ 'ਤੇ ਸਵਾਸ ਨੇ, ਜੋ ਪਰਮਾਤਮਾ ਸਵਾਸ ਬਖਸ਼ੇ ਹੋਏ ਨੇ, ਉਹ ਸਵਾਸ ਉਹਨਾਂ ਦੇ ਕੰਮ ਆਉਣ ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜੋ ਮੈਨੂੰ ਕੌਂਸਲਰ ਦੀ ਸੇਵਾ ਨਿਭਾਉਣ ਨੂੰ ਮੌਕਾ ਮਿਲਿਆ, ਮੈਂ ਹਮੇਸ਼ਾ ਹੀ ਇਹਨਾਂ ਲਈ ਰਿਣੀ ਹਾਂ ਅਤੇ ਮੈਂ ਕੱਲ੍ਹ ਦਾ ਹੀ ਲੋਕਾਂ ਨੂੰ ਮਿਲਣ ਤੋਂ ਬਾਅਦ, ਸਮਾਜ ਦੇ ਲੋਕਾਂ ਨੂੰ ਮਿਲਣ ਤੋਂ ਬਾਅਦ, ਜਿੰਨੇ ਮੇਰੇ ਸਮਰਥਕ ਸੀ, ਬਹੁਤ ਹਲਕੇ ਦੇ ਲੋਕ ਆਏ, ਦੂਰੋਂ ਦੂਰੋਂ ਦੁਰਾਡੋਂ ਵੀ ਲੋਕ ਆਏ ਵਧਾਈਆਂ ਦੇਣ ਵਾਸਤੇ। ਮੈਂ ਇੱਕੋ ਗੱਲ ਰੱਖੀ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ ਬਾਬਾ ਜੀ ਦੇ, ਜੋ ਸ਼ਹੀਦਾਂ ਸਿੰਘਾਂ ਦੇ, ਉਹ ਸ਼ਹੀਦੀ ਦਿਹਾੜੇ ਲੰਘਣ ਤੋਂ ਬਾਅਦ 1 ਤਰੀਕ ਤੋਂ ਬਾਅਦ ਅਸੀਂ ਕੋਈ ਵੀ ਜ਼ਿੰਦਗੀ ਜੋ ਸਾਡਾ ਵਧਾਈਆਂ ਦਾ ਜਾਂ ਲੋਕਾਂ ਦਾ ਧੰਨਵਾਦ ਕਰਨ ਦਾ ਦੌਰਾ ਹੋਊਗਾ, ਉਹ ਅਸੀਂ ਉਲੀਕਾਂਗੇ, ਉਹ ਵਧੀਆ ਤਰੀਕੇ ਨਾਲ ਉਲੀਕਾਂਗੇ, ਸਾਰਿਆਂ ਦਾ ਧੰਨਵਾਦ ਕਰਕੇ ਆਵਾਂਗੇ ਅਤੇ ਮੂੰਹ ਮਿੱਠਾ ਵੀ ਕਰਵਾਵਾਂਗੇ। ਇਸ ਕਰਕੇ ਅਸੀਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਕੋਈ ਢੋਲ ਢਮੱਕਾ ਨਹੀਂ, ਕੋਈ ਖੁਸ਼ੀ ਦਾ ਭੰਗੜਾ ਨਹੀਂ ਪਾਇਆ। ਸੋ ਜਿਨ੍ਹਾਂ ਦੇ ਵਲਵਲੇ ਨੌਜਵਾਨਾਂ ਦੇ, ਵੀਰਾਂ ਦੇ, ਭੈਣਾਂ ਦੇ, ਉਹ ਵਲਵਲੇ 1 ਤਰੀਕ ਤੋਂ ਬਾਅਦ ਅਸੀਂ ਪੂਰੇ ਕਰਾਂਗੇ। ਸੋ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਤੁਹਾਡਾ ਕੌਂਸਲਰ ਤੁਹਾਡੇ ਦੁਆਰ। ਕੱਲ੍ਹ ਵੀ ਮੈਂ ਲੋਕਾਂ ਵਿੱਚ ਜਾ ਕੇ ਆਇਆ, ਸਾਰਿਆਂ ਦੀ ਸੇਵਾ ਕਰਕੇ ਆਇਆ, ਜਿੱਥੇ ਜਿੱਥੇ ਜਾ ਕੇ ਆਇਆ ਅਤੇ ਜਿੱਥੇ ਜਿੱਥੇ ਮੈਨੂੰ ਬੁਲਾਇਆ ਮੈਂ ਜ਼ਰੂਰ ਹਾਜ਼ਰੀਆਂ ਭਰ ਕੇ ਆਇਆ। ਅਤੇ ਹੁਣ ਵੀ ਮਿਲਣ ਦੀ ਖਾਤਰ ਅਤੇ ਲੋਕਾਂ ਦੀ ਸੇਵਾ ਦੀ ਖਾਤਰ ਦਫ਼ਤਰ ਵਿੱਚ ਬੈਠੇ ਹਾਂ ਅਤੇ ਦਫ਼ਤਰ ਹਮੇਸ਼ਾ ਹੀ ਖੁੱਲ੍ਹਾ ਰਹੇਗਾ, 24 ਘੰਟੇ ਤੁਹਾਡੇ ਲਈ ਮੈਂ ਹਾਜ਼ਰ ਹਾਂ। ਮੇਰਾ ਘਰ ਨਾਲ ਹੀ ਆ, ਜਿਹਨੂੰ ਵੀ ਜਦੋਂ ਵੀ ਲੋੜ ਹੋਵੇ। ਮੇਰਾ ਜੋ ਟਾਈਮਿੰਗ ਆ ਸੁਬਾਹ 8 ਤੋਂ 10 ਅਤੇ ਸ਼ਾਮ ਨੂੰ 7 ਤੋਂ 9 ਤੱਕ। ਸਾਡੇ ਇਲਾਕੇ ਦੇ ਵਿੱਚ ਕੰਮਾਂ ਕਾਰ ਵਾਲੇ ਲੋਕ ਨੇ, ਉਹਨਾਂ ਨੂੰ ਮਿਲਣ ਦਾ ਸਮਾਂ 4 ਘੰਟੇ ਹੈ। ਅਤੇ ਬਾਕੀ ਜਦੋਂ ਵੀ ਤੁਸੀਂ ਚਾਹੋ, ਮੇਰੇ ਦੋਸਤ, ਮੇਰੇ ਵੀਰ ਸਰਦਾਰ ਰਜਿੰਦਰ ਸਿੰਘ ਰਾਜੂ ਨਾਮਧਾਰੀ, ਜੋ 20 ਸਾਲ ਤੋਂ ਮੇਰੇ ਨਾਲ ਹੀ ਚੱਲਦੇ ਆਏ ਨੇ, ਅਤੇ ਇਹਨਾਂ ਨੂੰ ਇੱਥੇ ਵੀ ਕੋਈ ਕੰਮ ਹੋਵੇ, ਮੇਰੇ ਪੋਸਟਰਾਂ 'ਤੇ, ਮੇਰੇ ਪ੍ਰੈਫਰੈਂਸਾਂ ਦੇ ਉੱਤੇ ਮੇਰਾ ਨੰਬਰ ਅਤੇ ਰਾਜੂ ਨਾਮਧਾਰੀ ਜੀ ਦਾ ਨੰਬਰ ਹੈ। ਹਮੇਸ਼ਾ ਹੀ ਫੋਨ ਕਰਕੇ ਸਾਨੂੰ ਯਾਦ ਕੀਤਾ ਜਾਵੇ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਦੇ ਜੋ ਧੰਨਵਾਦ ਨੇ, ਉਹ 1 ਤਰੀਕ ਤੋਂ ਬਾਅਦ ਆਪਾਂ ਸ਼ਹੀਦੀ ਦਿਹਾੜੇ ਲੰਘਣ ਤੋਂ ਬਾਅਦ ਅੱਜ ਵੀ ਸਾਡੇ ਸਰਦਾਰ ਤਰਸੇਮ ਸਿੰਘ ਜੀ ਮੁੰਡੀਆਂ ਨੇ, ਮੇਰੇ ਦੋਸਤ ਨੇ, ਉਹਨਾਂ ਨੇ ਅੱਜ ਵੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅਖੰਡ ਪਾਠ ਸਾਹਿਬ ਦਾ ਪਾਕ ਭੋਗ ਅੱਜ ਬਾਬਾ ਸ਼੍ਰੀ ਚੰਦ ਜੀ ਦੇ ਡੇਰੇ ਦੇ ਉੱਤੇ ਮੁੰਡੀਆਂ ਕਲਾਂ ਵਿਖੇ ਪਾਇਆ। ਅਸੀਂ ਆਪਣੀ ਜੋ ਸਾਡਾ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਆ ਵੀ ਅਸੀਂ ਇਹਨਾਂ ਦਿਨਾਂ ਵਿੱਚ ਕੋਈ ਵੀ ਖੁਸ਼ੀ ਨਹੀਂ ਮਨਾਉਣੀ, ਉਹਨੂੰ ਵੀ ਅਸੀਂ ਉਹ ਸਿੰਪਲ ਤੌਰ ਦੇ ਉੱਤੇ ਭੋਗ ਪਾ ਕੇ ਅਤੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਅਸੀਂ ਇਸ ਸ਼ਹੀਦੀ ਦਿਹਾੜਿਆਂ ਨੂੰ ਜੋ ਹੈ ਉਸ ਹਿਸਾਬ ਨਾਲ ਚੱਲ ਰਹੇ ਹਾਂ। ਸੋ ਧੰਨਵਾਦ ਕਰਦਾ ਉਹਨਾਂ ਦੋਸਤਾਂ, ਮਿੱਤਰਾਂ, ਭੈਣਾਂ ਦਾ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਵੋਟ ਪਾ ਕੇ ਜਿਤਾਇਆ, ਵੱਡੀ ਲੀਡ ਨਾਲ ਜਿਤਾਇਆ। ਮੇਰਾ ਨੰਬਰ ਤਕਰੀਬਨ ਤਕਰੀਬਨ ਸਭ ਦੇ ਕੋਲ ਹੈ ਇਲਾਕੇ ਦੇ ਵਿੱਚ। ਮੈਂ ਰਾਜੂ ਨਾਮਧਾਰੀ ਜੀ ਮੇਰੇ ਦੋਸਤ ਨੇ, ਮੇਰੇ ਭਰਾ ਨੇ, ਇਹਨਾਂ ਦਾ ਨੰਬਰ ਪੈਂਫਲੇਟ ਦੇ ਉੱਤੇ, ਸਟਿੱਕਰ ਦੇ ਉੱਤੇ, ਸਾਰੇ ਕਿਤੇ ਦਿੱਤਾ ਹੋਇਆ। ਕਿਸੇ ਨੂੰ ਵੀ ਲੋੜ ਹੋਵੇ, ਮੈਂ ਨਾ ਫੋਨ ਚੱਕ ਸਕਾਂ, ਕਿਤੇ ਕੋਈ ਮੀਟਿੰਗ ਦੇ ਵਿੱਚ ਹੋਵਾਂ, ਤਾਂ ਰਾਜੂ ਨਾਮਧਾਰੀ ਜੀ ਨਾਲ ਕੰਟੈਕਟ ਕਰਕੇ ਤੁਸੀਂ ਜ਼ਰੂਰ ਯਾਦ ਕਰ ਸਕਦੇ ਹੋ, ਤੁਹਾਡੇ ਕੰਮ ਤੁਰੰਤ ਹੋਣਗੇ। ਮੈਂ ਅੱਜ ਤੋਂ ਹੀ, ਕੱਲ੍ਹ ਤੋਂ ਹੀ ਜਿੰਨੀ ਲੋਕਾਂ ਦੀਆਂ ਕੰਪਲੇਂਟਾਂ ਆਈਆਂ ਸਾਰੀਆਂ ਕਲੀਅਰ ਕਰ ਦਿੱਤੀਆਂ। ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਨ ਦਾ ਪੂਰੀ ਕੋਸ਼ਿਸ਼ ਕਰਦੇ ਹਾਂ। ਕੰਪਲੇਂਟ ਰਜਿਸਟਰ ਲੱਗੂਗਾ, ਸਾਰੇ ਜੋ ਰਜਿਸਟਰ ਦਰਜ ਹੋਣਗੀਆਂ ਕੰਪਲੇਂਟਾਂ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਘੰਟਾ, 2 ਘੰਟੇ, 4 ਘੰਟੇ ਵਿੱਚ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ, ਜਿਹੜੇ ਸਾਡੇ ਹੱਥ ਵੱਸ ਨੇ। ਜਿਹੜੇ ਕੋਈ ਵੱਡੇ ਹੋਣਗੀਆਂ, ਉਹਨਾਂ ਨੂੰ ਕੰਪਲੇਂਟਾਂ ਨੂੰ ਵਿਦਇਨ ਵੀਕ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਪ ਜੀ ਦੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਮੇਰੇ ਵੀਰ ਸਾਰੇ ਮੇਰੇ ਦਫ਼ਤਰ 'ਚ ਪਹੁੰਚੇ ਹੋ। ਇਹ ਦਫ਼ਤਰ ਤੁਹਾਡੇ ਲਈ ਦਫ਼ਤਰ ਜੋ ਮੁੱਖ ਚੋਣ ਦਫ਼ਤਰ ਸੀ ਉਹੀ ਹੈ। ਸਾਰੇ ਇੱਥੇ ਪਹੁੰਚਿਓ, ਮੇਰਾ ਨਾਲ ਹੀ ਘਰ ਆ। ਜੇ ਇੱਥੇ ਨਾ ਮਿਲੂੰਗਾ, ਘਰ ਹੋਊਂਗਾ, ਜੇ ਮਾਰਕੀਟ 'ਚ ਹੋਊਂਗਾ ਤਾਂ ਮੇਰੇ ਭਰਾ ਮੇਰੇ ਨਾਲ ਹੋਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੋਕਾਂ ਦਾ ਧੰਨਵਾਦ ਕੀਤਾ ਗਿਆ ਜਿਨ੍ਹਾਂ ਵੋਟਰਾਂ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਲੋਕਾਂ ਦੇ ਲਈ ਜਿਹੜੀ ਇਹਨਾਂ ਦੀ ਸੇਵਾ 24 ਘੰਟੇ ਜਾਰੀ ਰਹੇਗੀ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV.